ਗੁਰਬਾਣੀ ਕਾ ਬਚਨ ਹੈ, ਪੁੰਨ ਦਾਨ ਜਪ ਤਪ ਜੇਤੇ ਸਭ ਊਪਰ ਨਾਮ। ਸੰਸਾਰ ਦੇ ਵਿੱਚ ਜੀਵ ਪੁੰਨ ਵੀ ਕਰਦਾ, ਦਾਨ ਵੀ ਕਰਦਾ, ਜਪ ਵੀ ਕਰ ਰਿਹਾ ਔਰ ਤਪ ਵੀ ਕਰ ਰਿਹਾ। ਮੈਂ ਸੂਖਮ ਦੇ ਵਿੱਚ ਹੀ ਬੇਨਤੀ ਕਰਾਂ, ਹੋਰ ਕਾਰ ਵਿਹਾਰ ਕਰਨੇ ਗ੍ਰਹਿਸਤੀ ਦੇ ਵਿੱਚ ਜ਼ਰੂਰੀ ਹਨ, ਪਰ ਨਾਮ ਕਿੰਨਾ ਕੁ ਜਪਦਾ ਹੈ, ਜੋ ਸਤਿਗੁਰੂ ਜੀ ਨੇ ਵਿਸ਼ੇਸ਼ ਤੌਰ ਤੇ ਸਭ ਤੋਂ ਉੱਚਾ ਦੱਸਿਆ ਹੈ। ਸ੍ਰੀ ਜਪਜੀ ਸਾਹਿਬ ਜੀ ਕੀ ਬਾਣੀ ਦੇ ਅੰਦਰ ਵੀ ਅਸੀਂ ਪੜ੍ਹਦੇ ਹਾਂ, ਉੱਚੇ ਉੱਪਰ ਉੱਚਾ ਨਾਉ। ਉੱਚਿਆਂ ਤੋਂ ਉੱਚਾ ਮੇਰਾ ਵਾਹਿਗੁਰੂ ਪਰਮੇਸ਼ਰ ਦਾ ਜੋ ਨਾਮ ਹੈ, ਉਹ ਜੀਵ ਕਿੰਨਾ ਕੁ ਜਪਦਾ ਹੈ ਆਪਣੇ ਹਿਰਦੇ ਦੇ ਅੰਦਰ। ਇਸ ਕਰਕੇ ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ ਜਿਨ ਏਕ ਬਾਰ ਸ੍ਰੀ ਵਾਹਿਗੁਰੂ ਕਹਿਓ। ਵਾਹਿਗੁਰੂ ਕਹਿਣ ਦਾ ਕਿੱਡਾ ਵੱਡਾ ਫਲ ਹੈ। ਕੁਰੂਕਸ਼ੇਤਰ ਦੇ ਵਿੱਚ ਜੇ ਕਿਸੇ ਨੇ ਜਪ ਤਪ ਕੀਤਾ ਹੋਵੇ ਜਾਂ ਪਿਛਲੇ ਯੁੱਗਾਂ ਦੇ ਵਿੱਚ ਅਸ਼ਵਮੇਧ ਜੱਗ ਕਰਾਉਂਦੇ ਹੁੰਦੇ ਸੀ ਵੱਡੇ ਵੱਡੇ ਰਾਜੇ, ਜਿਹਦੇ 'ਚ ਸੋਨਾ ਦਾਨ ਕਰਨਾ, ਹੀਰੇ ਦਾਨ ਕਰਨੇ, ਹੈ ਨਾ, ਜਿਹੜੀ ਥਾਲੀ ਦੇ ਵਿੱਚ ਕਿਸੇ ਨੂੰ ਪ੍ਰਸ਼ਾਦਾ ਛਕਾਉਣਾ ਸੋਨੇ ਦੀ, ਉਹ ਥਾਲੀ ਭਾਂਡੇ ਸਭ ਨਾਲ ਹੀ ਦੇ ਦੇਣੇ, ਇੰਨਾ ਦਾਨ ਹੁੰਦਾ ਸੀਗਾ ਅਸ਼ਵਮੇਧ ਜੱਗ ਦੇ ਫਲ ਦਾ। ਸੋ ਇੱਦਾਂ ਹੀ ਪੁੱਠੇ ਲਟਕ ਕੇ ਜਪ ਤਪ ਕਰਨਾ, ਇਹ ਸਾਰੇ ਫਲ ਜਿਹੜੇ ਨੇ ਇੱਕ ਵਾਰੀ ਵਾਹਿਗੁਰੂ ਕਹਿਣ ਦੇ ਨਾਲ ਪ੍ਰਾਪਤ ਹੋ ਜਾਂਦੇ ਹਨ। ਔਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਾ ਵੀ ਬਚਨ ਹੈ, ਕੋਟ ਪੁੰਨ ਸੁਣ ਹਰ ਕੀ ਬਾਣੀ। ਜੋ ਗੁਰੂ ਸਾਹਿਬ ਜੀ ਨੇ ਆਪਣੇ ਮੁਖਾਰਬਿੰਦ ਤੋਂ ਬਾਣੀ ਉਚਾਰਨ ਕੀਤੀ ਹੈ, ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਅੰਤੀ ਅਵਸਰ ਲਏ ਛਡਾਏ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਹੁਕਮ ਕੌਣ ਚਲਾ ਰਿਹਾ ਹੈ? ਵਾਹਿਗੁਰੂ ਪਰਮੇਸ਼ਰ। ਐ ਜੀਵ, ਜੇ ਤੂੰ ਚਾਹੁੰਦਾ ਕਿ ਤੇਰਾ ਹੁਕਮ ਵੀ ਹਰ ਇੱਕ ਥਾਂ ਚੱਲੇ, ਤੇਰਾ ਵੀ ਸਤਿਕਾਰ ਹੋਵੇ, ਤੈਨੂੰ ਵੀ ਲੋਕੀ ਕਹਿਣ ਕਿ ਬੜਾ ਭਗਤ ਹੈ, ਸੱਚਾ ਭਗਤ ਹੈ, ਤਾਂ ਫਿਰ ਵਾਹਿਗੁਰੂ ਪਰਮੇਸ਼ਰ ਦੇ ਜਾਪ ਨੂੰ, ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ ਤੇ ਵਿਰਲੇ ਸੰਸਾਰ, ਜਾਂ ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਇਸ ਕਰਕੇ ਭਾਈ, ਤਨ ਧਨ ਜਿਹ ਤੋ ਕਉ ਦਿਓ ਅਰ ਜਿਹ ਨੀਕੇ ਧਾਮ। ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਸਭ ਕੁਛ ਦਿੱਤਾ, ਤੂੰ ਉਹਨਾਂ ਨੂੰ ਭੁਲਾਈ ਬੈਠਾ, ਨਾ ਭੁਲਾ ਮਨਾ, ਵਾਹਿਗੁਰੂ ਜੀ ਨੂੰ ਚੇਤੇ ਕਰ। ਚੇਤ ਚੇਤਨਾ ਹੈ ਤਾਂ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਅਉਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਸਵਾਸਾਂ ਰੂਪੀ ਪਾਣੀ ਸਵਾਸ ਸਵਾਸ ਘਟ ਰਿਹਾ ਸਰੀਰ ਦੇ ਵਿੱਚੋਂ, ਇਸ ਕਰਕੇ ਵਾਹਿਗੁਰੂ ਪਰਮੇਸ਼ਰ ਨੂੰ ਤੂੰ ਚੇਤੇ ਕਰ ਜਿੰਨੀ ਛੇਤੀ ਹੋ ਸਕਦਾ। ਔਰ ਅੰਦਰ ਭੈ ਰੱਖਣਾ ਹੈ ਕਿ ਵਾਹਿਗੁਰੂ ਜੀ ਤੁਸੀਂ ਮੈਨੂੰ ਪ੍ਰਾਪਤ ਹੋਵੋ।
ਫਿਰ ਪ੍ਰਾਪਤੀ ਵੀ ਹੁੰਦੀ ਹੈ ਔਰ Waheguru ਪਰਮੇਸ਼ਰ ਜੀ ਦੀ ਖੁਸ਼ੀ ਵੀ ਹੁੰਦੀ ਹੈ। ਇਸ ਕਰਕੇ ਇਹ ਬੇਨਤੀ ਆਪ ਜੀ ਨੂੰ ਕੀਤੀ ਹੈ, ਗੁਰੂ ਕਿਰਪਾ ਕਰਨ, ਅੰਮ੍ਰਿਤ ਉਪਦੇਸ਼ ਹਿਰਦੇ ਵਿੱਚ ਵਸੇ ਜੀ। ਵੱਧ ਤੋਂ ਵੱਧ Waheguru ਪਰਮੇਸ਼ਰ ਦੇ ਨਾਲ ਜੁੜੀਏ, ਸਿਮਰਨ ਕਰੀਏ। ਉਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਕਿਸੇ ਨੇ ਪੁੱਛਿਆ, ਮਹਾਰਾਜ ਨਾਮ ਕਿਵੇਂ ਜਪਣਾ ਚਾਹੀਦਾ? ਤਾਂ ਮਹਾਂਪੁਰਖ ਬੀਰ ਰਸ ਦੇ ਵਿੱਚ ਕਹਿੰਦੇ, ਰੋਟੀ ਖਾਣ ਲੱਗੇ ਪੁੱਛਦਾ ਕਿ ਰੋਟੀ ਕਿਵੇਂ ਖਾਣੀ ਹੈ, ਕਿਹੜੇ ਥਾਂ ਖਾਣੀ, ਕਿੱਧਰੋਂ ਮੂੰਹ ਥਾਣੀ ਖਾਣੀ ਕਿ ਕਿਤੋਂ ਹੋਰ ਥਾਈਂ ਖਾਣੀ? ਤੈਨੂੰ ਪਤਾ ਨਾ ਕਿ ਰੋਟੀ ਮੂੰਹ ਥਾਣੀ ਅੰਦਰ ਜਾਊਗੀ, ਫੇਰ ਹੀ ਤੇਰੇ ਢਿੱਡ ਦੀ ਪਿਆਸ ਖਤਮ ਹੋਊਗੀ, ਭੁੱਖ ਮਿਟੂਗੀ। ਇੱਦਾਂ ਹੀ ਜਿਹੜਾ Waheguru ਵਾਹਿਗੁਰੂ ਪਰਮੇਸ਼ਰ ਦੀ ਭੁੱਖ ਹੈ, ਜੇ ਤੂੰ ਚਾਹੁੰਦਾ ਹੈ ਕਿ ਤੂੰ ਰੱਬ ਨਾਲ ਮਿਲ ਜਾਵੇਂ, ਤਾਂ ਫਿਰ ਚੁੱਪ ਕਰਕੇ ਗੁਰੂ ਅੱਗੇ ਅਰਦਾਸ ਕਰਕੇ Waheguru ਵਾਹਿਗੁਰੂ ਪਹਿਲਾਂ ਰਸਨਾ ਤੋਂ ਜਪੇ, ਫਿਰ ਹੌਲੀ ਹੌਲੀ ਸਹਿਜੇ ਹੀ ਅਵਸਥਾ ਬਣ ਜਾਂਦੀ ਹੈ ਜਦੋਂ ਕਿਰਪਾ ਹੁੰਦੀ ਹੈ। ਪਰ ਧਿਆਨ ਰੱਖੇ, ਵਿਕਾਰਾਂ ਵੱਲੋਂ ਬਚੇ, ਗੁਰੂ ਕੇ ਉਪਦੇਸ਼ ਨੂੰ ਜੀਵਨ ਦੇ ਅੰਦਰ ਢਾਲੇ। ਗੁਰੂ ਦਾ ਉਪਦੇਸ਼ ਇਹੀ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉਠ ਹਰਿ ਨਾਮ ਧਿਆਵੈ। ਜਿਵੇਂ ਜਿਵੇਂ ਗੁਰੂ ਰਾਮਦਾਸ ਜੀ ਨੇ ਪੌੜੀ ਉਚਾਰਨ ਕੀਤੀ ਹੈ। ਸੋ ਰਹੋ ਵਿਚਾਰ, ਗੁਰੂ ਕਿਰਪਾ ਕਰੇ, Waheguru ਪਰਮੇਸ਼ਰ ਜੀ ਦਾ ਆਸਰਾ ਲਈਏ, ਕਿਉਂਕਿ ਮੈਂ ਏਹਾ ਆਸ ਇਹੋ ਆਧਾਰ, ਤੇਰਾ ਏਕ ਨਾਮ ਤਾਰੇ ਸੰਸਾਰ। ਮਹਾਰਾਜ Waheguru ਪਰਮੇਸ਼ਰ ਜੀ ਦਾ ਨਾਮ ਜੋ ਹੈ ਉਹ ਸਾਰਿਆਂ ਨੂੰ ਹੀ ਤਾਰਨ ਵਾਲਾ ਹੈ। ਕਿਰਪਾ ਕਰੋ ਮਹਾਰਾਜ, ਮੈਨੂੰ ਵੀ ਤਾਰੋ, ਮੈਨੂੰ ਵੀ ਆਪਣੇ ਚਰਨਾਂ ਨਾਲ ਜੋੜੋ। ਸੋ ਗੁਰੂ ਕਿਰਪਾ ਕਰਨ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।